ਬਟਾਲਾ ਦੇ ਸਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ 16 ਸਾਲ ਹੈ ਪਿਛਲੇ 15 ਦਿਨਾਂ ਤੋਂ ਜਲੰਧਰ ਗਿਆ ਵਾਪਸ ਨਹੀਂ ਪਰਤਿਆ ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਹਰ ਹਫਤੇ ਜੁਲੰਦਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ ਪਰ ਕਰੀਬ ਪਿਛਲੇ 15 ਦਿਨਾਂ ਤੋਂ ਵਾਪਸ ਨਹੀਂ ਆਇਆ ਉਹਨਾਂ ਕਹਿੰਿਆ ਕਿ ਉਹਨਾਂ ਦਾ ਬੇਟਾ ਦਿਮਾਗੀ ਤੌਰ ਦੇ ਉੱਤੇ ਬਿਮਾਰ ਹੈ ਤੇ ਤਲਾਬ ਵਾਲੇ ਨੂੰ ਇਨਾਮ ਵੀ ਦਿੱਤਾ ਜਾਵੇਗਾ ਇਹ 16 ਸਾਲਾਂ ਦਾ ਨੌਜਵਾਨ ਜੋ ਕਿ ਆਪਣੇ ਘਰ ਤੋਂ ਪਿਛਲੇ 15 ਦਿਨਾਂ ਤੋਂ ਲਾਪਤਾ ਹੈ ਇਸ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ ਤੁਸੀਂ ਵੀ ਇਸ ਫੋਟੋ ਨੂੰ ਵੇਖ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਮਾਂ ਦਾ ਪੁੱਤਰ ਉਹਨਾਂ ਦੇ ਘਰ ਵਾਪਸ ਜਾ ਸਕੇ ਬਟਾਲਾ ਤੋਂ ਲਾਪਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏ ਆਰ ਟੀ ਵੀ ਅਤੇ ਪੰਜਾਬ हरियाणा ਲਾਈਵ ਬਰ ਚਾਹ ਦਾ ਚਰਚੇ ਚ ਆਹੇ ਅੱਗੇ ਸੰਡੇ ਦੇ ਸੰਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਬਸ ਸਟੈਂਡ ਹੀ ਗੁੰਮ ਹੋ ਗਿਆ ਕਿਹੜੇ ਚੱਲ ਜਾਂਦੀ ਸੀ ਬਸ ਸਟੈਂਡ ਕਿਹੜੀ ਚੱਲ ਜਾਂਦੀ ਸੀ ਇਹ ਨੂਲੇ ਜੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋਂ ਉੱਥੋਂ ਬਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ 8 ਸੰਡੇ ਦੇ ਛੱਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਸੇ ਉੱਥੇ ਬਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਪਾਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ ਹਾਂਜੀ ਗਏ ਹਾਂ ਲੱਭਣ ਗਏ ਸੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਸੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ ਉਮਰ ਉਹਦੀ 16 16-17 ਸਾਲ ਦਾ ਹਗਾ ਤੇ ਪਹਿਲਾਂ ਕੁਝ ਕੀਤਾ ਸੀ ਉਹਨੂੰ ਨਾ ਪਹਿਲਾਂ ਨਹੀਂ ਦਿਮਾਗ ਤੋਂ ਦਾ ਤੇ ਥੋੜਾ ਜਿਹਾ ਕਰਕੇ ਸੀ ਕੀ ਗੋਹਰ ਲੋਨਦੇ ਦੀ ਹਾਂਜੀ ਕੀ ਗੋਹਰ ਲੋਨਦੇ ਲੋਕਾਂ ਦੇ ਅਈ ਤੱਕ ਕੀ ਗੈ ਚਰਚ ਵਾਲਿਆਂ ਨੇ ਕਦੇ ਗਏ ਨਹੀਂ ਇਹ ਚਾਂਦਾਉਂਦਾ ਰਿਹਾ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੇ ਆ ਕਿ ਜਿੱਤੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾ ਦੇਣ ਪਿਆਰਾ ਤੇ ਰਿੰਕੂ ਕੀ ਗੱਲ ਹੈ ਜੀ ਪਾਜੀ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚਰਚੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚੜਚੇ ਕਦੀ ਆ ਜਾਂਦਾ ਹੀ ਤੇ ਕਦੀ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਇਸ ਵਾਰ ਭਈ ਜਨੰਦਰ ਚੜਚੇ ਦੇ ਵਿੱਚ جواب ਨਹੀਂ ਆਇਆ ਉਟਾਲੇ ਕਿੰਨੀ ਮੋਰੀ ਨਾਲ ਦੀ ਹਨ 16-16 ਸਾਲ ਤੇ ਮੈਂ ਭਈ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸੋਂ ਦਾ ਰੋਂਦੇ ਆ ਪਰ ਸ਼ਾਉਂਦੇ ਆ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਿਨੂੰ ਲੱਭਦਾ ਮੈਂ ਨਾਮ ਦੇਣ ਨੂੰ ਭਈ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀਦਰ ਆਜਾ ਹਾਂਜੀ ਪਹਿਲਾਂ ਵੀ ਕੇ ਜਾਂਦੇ ਰਹੇ ਉਹਨਾਂ ਦੀ ਦਿਮਾਗੀ ਸੁਣਤ ਨਹੀਂ ਸੀ ਹਾਂ ਜੀ ਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੇ ਤੇ ਉਹਨਾਂ ਨੂੰ ਬਰਤ ਪਤਾ ਨਹੀਂ ਲੱਗਾ ਕਿ ਚੰਦਰਬਾਹ ਟੈਂਡ ਦੇ ਵਿੱਚ ਮਲਕ ਗੁੰਮ ਹੋ ਗਿਆ ਹੈ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੇਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਦਾ ਨਾਮ ਦੇ ਨੂੰ ਤਿਆਰ